ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਸਰ, ਮੇਰਾ ਨਾਮ ਇੱਕ ਸਰਵਿਸਮੈਨ ਰਣਵੀਰ ਸਿੰਘ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਸਰ, ਇਹ ਚਿੱਟੇ ਵਾਲੇ ਬੰਦੇ ਆ ਸਰ, ਇਹ ਚਿੱਟਾ ਪਿੰਡ ਵਿੱਚ ਵੇਚਦੇ ਆ। ਇਹਨਾਂ ਨੇ ਸਰ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਪੈਲਸਨ ਆਇਆ ਸੀਗਾ ਤੇ ਇਕੱਤੀ ਜੁਲਾਈ ਨੂੰ, ਉਦੋਂ ਸਾਡੇ ਪਿੰਡ ਚਿੱਟਾ ਜੋਰਾਂ ਤੇ ਸੀਗਾ।
ਅੱਛਾ।
ਉਦੋਂ ਸਾਡੇ ਚਾਲੀ ਕੁ ਬੰਦਿਆਂ ਦੀ ਕਮੇਟੀ ਬਣੀ ਸਰ, ਅਸੀਂ ਉਹ ਚਿੱਟਾ ਬਿਲਕੁਲ ਬੰਦ ਕਰਤਾ।
ਠੀਕ ਹੈ।
ਜਿਹੜੇ ਬੰਦੇ ਨੇ ਸੱਟ ਮਾਰੀ ਹੈ, ਇਹਦੇ ਉੱਪਰ ਤੱਕ ਲਿੰਕ ਹੈ ਸਰ। ਇਹ ਚਿੱਟਾ ਸਰੇਆਮ ਵੇਚਦਾ ਸਰ, ਸਾਡੇ ਸਾਰੇ ਪਿੰਡ ਦੇ ਮੁੰਡੇ ਨੇ ਖਰਾਬ ਕਰ ਛੱਡਿਆ।
ਠੀਕ ਹੈ।
ਤੇ ਉਹ ਰੰਜਿਸ਼ ਰੱਖਦਾ ਹੋਇਆ ਇਹ ਮੈਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਬੱਸ ਤੇ ਆ ਰਿਹਾ ਸੀ ਮੋੜਾਂ ਤੋਂ ਉਤਰ ਕੇ, ਮੈਨੂੰ ਇਕੱਲੇ ਨੂੰ ਚੁੰਬੜਿਆ ਸਰ ਇਹ।
ਠੀਕ ਠੀਕ ਹੈ ਜੀ।
ਤੇ ਉਦੋਂ ਮੈਂ ਇਕੱਲੇ ਇਹਨੂੰ ਦੱਬ ਦੁੱਬ ਲਿਆ ਤੇ ਉਦੋਂ ਬਾਅਦ ਸਰ ਇਹਨੇ ਰੰਜਿਸ਼ ਰੱਖੀ। ਕੱਲ ਸਰ ਮੈਂ ਖੇਤੋਂ ਆ ਰਿਹਾ ਸੀਗਾ ਤੇ ਸ਼ਾਮ ਨੂੰ ਸਵਾ ਕੁ ਸੱਤ ਵਜੇ ਦਾ ਟਾਈਮ ਸੀਗਾ ਤੇ ਇਹ ਤਿੰਨ ਜਾਣੇ ਸੀਗੇ ਸਰ ਇਹ।
ਠੀਕ ਹੈ ਜੀ।
ਤੇ ਪਹਿਲਾਂ ਇਹ ਦਿਨੇ ਦਾਰੂ ਦੇ ਡੱਕੇ ਸੀਗੇ, ਪਿਸਟਲ ਪੁਸਟਲ ਦਿਖਾਉਂਦੇ ਫਿਰਦੇ ਸੀਗੇ ਤੇ ਇਹਨਾਂ ਨੇ ਗੱਡੀ ਸਰ ਮੇਰੀ ਮੋਟਰਸਾਈਕਲ ਘੇਰ ਲਿਆ।
ਠੀਕ ਹੈ ਜੀ।
ਮੋਟਰਸਾਈਕਲ ਟੱਕਰ ਮਾਰੀ ਤਾਂ ਮੈਂ ਜੀ ਉੱਥੋਂ ਉੱਠ ਕੇ ਨਿਕਲ ਗਿਆ, ਉੱਥੋਂ ਭੱਜਿਆ ਤੇ ਮੇਰੇ ਮਗਰ ਭੱਜ ਲਈ। ਇਹਨਾਂ ਕੋਲੇ ਸੀਗੇ ਸਰ ਰਾਡ ਸੀਗੇ।
ਅੱਛਾ। ਅੱਛਾ।
ਮੈਥੋਂ ਘਰੇ ਨਹੀਂ ਵੜਿਆ ਗਿਆ ਜੀ, ਮੈਂ ਇੰਨਾ ਤੇਜ਼ ਸੀਗਾ।
ਅੱਛਾ।
ਤੇ ਉੱਥੇ ਜੀ ਇਹਨਾਂ ਨੇ ਮੈਨੂੰ ਸਿੱਟ ਲਿਆ ਜੀ। ਇੱਕ ਕੋਲੇ ਕੁਹਾੜੀ ਸੀ, ਇੱਕ ਕੋਲੇ ਰਾਡ, ਇੱਕ ਕੋਲੇ
ਹੂੰ। ਅੱਛਾ।
ਡੰਡਾ ਸੀਗਾ ਜੀ।
ਨਹੀਂ, ਇਹ ਚਿੱਟੇ ਕਾਰਨ ਹੀ ਹੋਇਆ ਸਭ?
ਚਿੱਟੇ ਕਾਰਨ ਸਾਹਿਬ, ਹੋਰ ਮੇਰੀ ਕੋਈ ਕਿਸੇ ਨਾਲ ਰੰਜਿਸ਼ ਨਹੀਂ। ਮੈਂ ਕਮੇਟੀ ਦੇ ਵਿੱਚ ਰਿਹਾ, ਬਸ ਇਹੀ ਹੈ।
ਅੱਛਾ।
ਆਹੀ ਕੋ ਨਸ਼- ਨਸ਼ਾ ਜਾਂ ਨਸ਼ਾ ਰੋਕੂ ਕਮੇਟੀ ਦੇ ਵਿੱਚ ਰਿਹਾ ਸਰ।
ਅੱਛਾ, ਕਿਹੜੀ ਕਮੇਟੀ ਚ ਰਹੇ ਹੋ? ਨਸ਼ਾ ਰੋਕੂ। ਅੱਛਾ।
ਆਹ ਕੁਛ ਮਿਲਿਆ ਮੈਨੂੰ ਸਰ।
ਤੁਸੀਂ ਵੀ ਇਹਨਾਂ ਦੇ ਕਿਸੇ ਬੰਦੇ ਨੇ ਕੁੱਟਮਾਰ
ਆਹ ਮੇਰੇ ਇੱਧਰ ਮੇਰੀ ਪੂਰੀ ਲੱਤ ਕੁੱਟੀ ਹੈ ਸਰ, ਘੱਟੋ ਘੱਟ ਦਸ ਮਿੰਟ ਕੁੱਟੀ ਗਏ ਮੈਨੂੰ।
ਪਹਿਲਾਂ ਤੁਹਾਡੀ ਵੀ ਕੋਈ ਲੜਾਈ ਹੋਈ ਇਹਨਾਂ ਨਾਲ?
ਪਹਿਲਾਂ ਤੁਸੀਂ ਵੀ ਕੁੱਟਿਆ ਬੈਠੇ ਉਹਨਾਂ ਨੂੰ ਪਹਿਲਾਂ ਵੀ?
ਹੈ।
ਪਹਿਲਾਂ ਤੁਹਾਡੀ ਕੋਈ ਲੜਾਈ ਹੋਈ ਹੋਵੇ, ਝਗੜਾ ਹੋਇਆ ਹੋਵੇ ਇਹਨਾਂ ਨਾਲ?
ਨਹੀਂ, ਪਹਿਲਾਂ ਤਾਂ ਮੈਨੂੰ ਚੁੰਬੜਿਆ ਸੀਗਾ ਜੀ ਇਹ ਇਕੱਲੇ ਨੂੰ ਇਹੀ ਬੰਦਾ।
ਇਹ ਅੱਛਾ। ਠੀਕ ਹੈ।
ਇਹ ਦੋ ਸੀਗੇ, ਇੱਕ ਭੱਜ ਗਿਆ ਸੀਗਾ, ਇੱਕ ਮੈਂ ਇਹਨੂੰ ਵਾਹਵਾ ਮੇਰੇ ਹੋ ਗਿਆ ਸੀ ਜੀ ਪੈਰ ਜੀ।
ਕੀ ਨਾਂ ਕੀ ਇਹਨਾਂ ਦੇ?
ਇਹਦਾ ਕੁਲਦੀਪ ਸਿੰਘ ਸਾਨਾ ਸੋ ਰੇਸ਼ਮ ਸਿੰਘ ਉਰਫ ਕਾਲਾ ਕਹਿੰਦੇ ਜੀ ਇਹਨੂੰ।
ਅੱਛਾ। ਠੀਕ ਹੈ।
ਇਹ ਬਹੁਤ ਵੱਡਾ ਇਹਦੇ ਅਪਰਾਧੀ ਹੈ ਜੀ, ਬਹੁਤ ਵੱਡਾ ਇਹ।
ਅੱਛਾ।
ਅਪਰਾਧਾਂ ਦੇ ਵਿੱਚ ਵੱਡੇ ਵੱਡੇ ਨਾਂ ਆਉਂਦੇ ਇਹਦੇ।
ਅੱਛਾ।
ਨਹੀਂ, ਤੁਸੀਂ ਪੁਲਿਸ ਨੂੰ ਨੀ ਕਦੇ ਕੰਪਲੇਂਟ ਕੀਤੀ ਵੀ ਆ ਨਸ਼ੇ ਵੇਚ?
ਕੰਪਲੇਨ ਕੀਤੀ ਹੈ ਸਾਹਿਬ ਜੀ, ਇਹਦੇ ਉੱਤੇ ਕੇਸ ਵੀ ਬਹੁਤ ਹੈਗੇ।
ਅੱਛਾ, ਕਿ ਚਿੱਟਾ ਕਿੰਨਾ ਹੈਗਾ ਤੁਹਾਡੇ ਪਿੰਡ 'ਚ?
ਚਿੱਟਾ ਸਾਹਿਬ ਹੈਗਾ ਇਸ ਬੰਦੇ ਦਾ ਵਿਕਦਾ ਜੀ।
ਅੱਛਾ, ਕਿੰਨੇ ਕੁ ਨੌਜਵਾਨ ਜਿਹੜੇ ਨਸ਼ੇ ਦੇ ਕਾਰਨ ਉੱਥੇ ਤੇ ਜਿਹੜੇ ਆਪਾਂ ਕਹਿ ਦਈਏ ਪ੍ਰਭਾਵਿਤ ਹੋਏ ਹੋਏ ਆ?
ਚਾਰ ਪੰਜ ਨੌਜਵਾਨ ਤਾਂ ਸਾਡੇ ਮਰ ਗਏ ਜੀ ਪਹਿਲਾਂ, ਤੇ ਹੁਣ ਵੀ ਹੈਗਾ ਸਰ ਪੰਦਰਾਂ ਸੋਲਾਂ ਨੌਜਵਾਨ ਨਸ਼ੇ
ਅੱਛਾ।
ਨਹੀਂ, ਆਹ ਸਾਰੇ ਪਿੰਡਾਂ 'ਚ ਐਮਐਲ ਐਮਐਲਏ ਗਏ ਆ, ਸਹੁੰ ਚੁਕਾ ਕੇ ਆਏ ਆ।
ਦੀ ਭੇਟ ਚੜ੍ਹੇ ਆ।
ਤੁਹਾਡੇ ਪਿੰਡ 'ਚ ਐਮਐਲਏ ਆਏ ਸੀ, ਤੁਸੀਂ ਕਿਹਾ ਉਦੋਂ ਵੀ ਨਸ਼ਾ ਵੇਚਦਾ, ਚਿੱਟਾ ਵੇਚਦਾ ਜੀ, ਹੱਲ ਕਰੋ?
ਸਾਡਾ ਜੀ ਇਹ ਲਖਵਿੰਦਰ ਆਈ ਜਵਾਨ, ਇਹ ਚੈਨਲਾਂ ਤੇ ਆਉਂਦਾ ਰਿਹਾ ਸਭ, ਇਹਨੇ ਦੱਸਿਆ ਜੀ ਸਰੇਆਮ ਇਹ ਗੱਲਾਂ, ਪਰ ਸਰਕਾਰ ਨੇ ਕੁਛ ਨਹੀਂ ਕੀਤਾ।
ਠੀਕ ਹੈ ਜੀ। ਅੱਛਾ।
ਨਹੀਂ, ਹੁਣ ਤੁਹਾਡੇ ਜਿਵੇਂ ਯੁੱਧ ਨਸ਼ਾ ਵਿਰੁੱਧ ਚੱਲਿਆ ਸੀਗਾ, ਪਿੰਡ 'ਚ ਆਏ ਹੋਣਗੇ ਵਿਧਾਇਕ ਸਾਹਿਬ, ਸਹੁੰ ਚੁਕਾ ਕੇ ਗਏ ਆ।
ਨਹੀਂ, ਸਾਡੇ ਨਹੀਂ ਆਏ ਜੀ, ਸਾਡੇ ਨਹੀਂ ਆਏ ਸਭ।
ਠੀਕ ਹੈ। ਠੀਕ ਹੈ ਓਕੇ ਜੀ। ਬਾਈ ਜੀ, ਕੀ ਨਾਮ ਆ ਤੁਹਾਡਾ, ਕੀ ਘਟਨਾ ਹੋਈ ਹੈ?
ਅ, ਮੇਰਾ ਨਾਮ ਲਖਵੀਰ ਸਿੰਘ, ਅ, ਪਿੰਡ ਭਾਈਬਖਤੌਰ। ਘਟਨਾ ਕੋਈ ਰਾਜਨੀਤਿਕ ਰੰਜ ਅ, ਰੰਜਿਸ਼ ਨਹੀਂ ਸੀਗੀ, ਕੋਈ ਇਹਨਾਂ ਦਾ ਕੋਈ ਵੱਟ ਦਾ ਰੌਲਾ ਨਹੀਂ ਸੀਗਾ। ਦਰਅਸਲ ਦੇ ਵਿੱਚ ਰਣਵੀਰ ਸਿੰਘ ਜਦੋਂ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਏ, ਇੱਕ ਇਹਨਾਂ ਦੀ ਚੰਗੀ ਸੋਚ ਸੀਗੀ। ਇਹਨਾਂ ਨੇ ਬਹੁਤ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਸੀ ਵੀ ਗਰਾਊਂਡਾਂ ਦੇ ਵਿੱਚ ਜਾਓ, ਕਿਉਂਕਿ ਇਹ ਵੀ ਸਪੋਰਟਸਮੈਨ ਕੋਟੇ ਦੇ ਵਿੱਚ ਭਰਤੀ ਸੀਗੇ। ਤੇ ਐਵੇਂ ਕਹਿ ਦਈਏ ਇਸ ਬੰਦੇ ਨਾਲ ਕੋਈ ਕਿਸੇ ਦੀ ਹੋਰ ਅ, ਪਿੰਡ ਦੇ ਵਿੱਚ ਵੀ ਤੁਸੀਂ ਜਾ ਕੇ ਪੁੱਛ ਸਕਦੇ ਹੋ ਹਨਾ, ਕੋਈ ਇਹਨਾਂ ਦੀ ਕੋਈ ਹੋਰ ਰੰਜਿਸ਼ ਨਹੀਂ ਸੀ। ਸਿਰਫ ਇਹ ਰੰਜਿਸ਼ ਸੀ, ਇਹ ਚਾਹੁੰਦਾ ਸੀ ਰਣਵੀਰ ਬਾਈ ਕਿ ਪਿੰਡ ਦੇ ਵਿੱਚੋਂ ਚਿੱਟਾ ਜਿਹੜਾ ਬੰਦ ਹੋਵੇ। ਪਰ ਉਹ ਬੰਦੇ ਕਹਿੰਦੇ ਸੀ ਵੀ ਅਸੀਂ ਹਿੱਕ ਦੇ ਜ਼ੋਰ ਤੇ ਜਿਹੜਾ ਹੈਗਾ ਉਹ ਚਿੱਟਾ ਵੇਚਾਂਗੇ ਵੀ, ਤੇ ਸਾਨੂੰ ਰੋਕ ਕੇ ਦਿਖਾਓ। ਤੇ ਅਸੀਂ ਤਾਂ ਅ, ਪ੍ਰਸ਼ਾਸਨ ਅੱਗੇ ਵੀ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਹੋਵੇ, ਜਿਹੜੇ ਉਹਨਾਂ ਕੋਲੇ ਅਸਲੇ ਨੇ, ਨਜਾਇਜ਼ ਅਸਲੇ ਨੇ, ਬੱਤੀ ਬੋਰ ਦੇ ਨੇ। ਪਿੰਡ ਦੇ ਵਿੱਚ ਕੱਲ੍ਹ ਉਹ ਅੱਠ ਨੌ ਫਾਇਰ ਵੀ ਕਰਕੇ ਗਏ ਆ। ਪੂਰਾ ਪਿੰਡ ਆ ਜਿਹੜਾ ਸਾਡਾ ਉਹ ਪੂਰੀ ਤਰ੍ਹਾਂ ਨਾਲ ਡਰਿਆ ਹੋਇਆ ਹੈਗਾ। ਪਿੰਡ ਦਾ ਅ, ਨੌਜਵਾਨ, ਮਜ਼ਦੂਰ, ਧੀਆਂ ਭੈਣਾਂ ਪਿੰਡ ਦੀਆਂ, ਹਰੇਕ ਡਰਿਆ ਹੋਇਆ ਵੀ ਅੱਜ ਇਸ ਬੰਦੇ ਨਾਲ ਕਰਕੇ ਕੱਲ੍ਹ ਨੂੰ ਸਾਡੇ ਨਾਲ ਕਰਨਗੇ। ਉਹ ਤਾਂ ਹੁਣ ਵੀ ਵਾਰਨਿੰਗਾਂ ਦੇਈ ਜਾਂਦੇ ਨੇ। ਇਹ ਕੇਸ ਹੋ ਗਿਆ ਅੱਜ ਸੁਬਾਹ ਸਾਨੂੰ, ਮੈਨੂੰ ਥ੍ਰੈਟਸ ਕਾਲ ਆਈਆਂ ਉਹਨਾਂ ਦੀਆਂ WhatsApp ਤੋਂ, ਕਹਿੰਦੇ ਅਸੀਂ ਕਰਾਂਗੇ, ਸਾਡਾ ਕੀ ਕਰਨਾ ਤੁਸੀਂ ਕਰ ਲਿਓ। ਮਤਲਬ ਪ੍ਰਸ਼ਾਸਨ ਨੂੰ ਇੱਕ ਸਿੱਧਾ ਚੈਲੰਜ। ਅਸੀਂ ਮੈਂ ਬੋਰਡ ਲਾਇਆ ਸੀ ਪਿੰਡ, ਅਸੀਂ ਕੀ ਕਰੀਏ, ਅਸੀਂ ਕਿੱਧਰ ਜਾਈਏ? ਅਸੀਂ ਪਿੰਡ ਅਸੀਂ ਬੋਰਡ ਲਾਇਆ ਵੀ ਉਹ ਉਹ ਤਾਂ ਪੁਰਾਣਾ, ਇਸ ਇਸ ਵਾਰ ਲਾਇਆ ਕਿ ਅਸੀਂ ਸਾਡਾ ਪਿੰਡ ਵਿਕਾਊ ਆ।
ਤੁਸੀਂ ਬੋਰਡ ਲਾਇਆ, ਤੁਸੀਂ ਬੋਰਡ ਲਾਇਆ ਸੀ, ਕਾਹਦਾ ਲਾਇਆ ਬੋਰਡ?
ਅਸੀਂ ਅਸੀਂ ਫਿਰ ਅ, ਅਸੀਂ ਡਰਦੇ ਫਿਰ ਜਾਈਏ ਕਿੱਥੇ? ਘਰਾਂ ਚੋਂ ਅਸੀਂ ਨਹੀਂ ਬਾਹਰ ਨਿਕਲ ਸਕਦੇ।
ਨਹੀਂ, ਤੁਸੀਂ ਇਕੱਲਿਆਂ ਨੇ ਬੋਰਡ ਲਾਇਆ ਕਿ ਪਿੰਡ ਵਾਲੇ ਵੀ ਨਾਲ ਆ ਗਏ?
ਪੂਰਾ ਪਿੰਡ ਸਾਡਾ ਰਾਤ ਵੀ ਅ, ਰਣਵੀਰ ਸਿੰਘ ਦੇ ਨਾਲ ਜੱਜ ਕੇ ਸਾਰਾ ਪਿੰਡ ਖੜਾ ਸੀਗਾ। ਅ, ਤੁਸੀਂ ਮੀਡੀਆ ਉੱਥੇ ਪਹੁੰਚੋ ਪਿੰਡ ਦੇ ਵਿੱਚ ਵੀ, ਤੁਹਾਨੂੰ ਅਸੀਂ ਪਤਾ ਲੱਗੂਗਾ ਕਿ ਇਹ ਘਟਨਾ ਕੀ ਹੋਈ ਆ। ਸਾਰਾ ਪਿੰਡ ਇੱਕ ਮੋਹਰੀ ਨਿਕਲਿਆ ਹੋਇਆਗਾ। ਪੂਰਾ ਪਿੰਡ ਇਹਨਾਂ ਤੋਂ ਦੁਖੀ ਆ। ਕੋਈ ਇਹ ਨਹੀਂ ਹੈਗਾ ਕਿ ਇਹਨਾਂ ਨੇ ਪਹਿਲੀ ਵਾਰਦਾਤ ਕੀਤੀ ਆ।
ਨਹੀਂ, ਕੋਈ ਪੁਲਿਸ ਨੂੰ ਕੰਪਲੇਂਟ ਕੀ ਵਗੈਰਾ ਕੀਤੀ ਹੈ ਤੁਸੀਂ?
ਸਭ ਕੁਝ, ਹਾਂਜੀ ਹਾਂ। ਇਹਨਾਂ ਨੇ ਪਹਿਲਾਂ ਵੀ ਇੱਕ ਨੌਜਵਾਨ ਦੀਆਂ, ਜਿਹੜਾ ਕਮੇਟੀ ਦਾ ਸੀ ਸਾਡਾ, ਉਹਦੀਆਂ ਲੱਤਾਂ ਤੋੜੀਆਂ। ਹੁਣ ਇਹ- ਉਹ ਵਿਚਾਰਾ ਡਰ ਗਿਆ, ਕੱਲਾ ਮੁੰਡਾ ਸੀਗਾ। ਤੇ ਹੁਣ ਇਹ ਇਹ ਰਣਵੀਰ ਦੀਆਂ ਵੀ ਉਹ ਸ਼ਰੇਆਮ ਲੱਤਾਂ ਤੋੜ ਕੇ ਗਏ ਆ ਤੇ ਥ੍ਰੈਟਸ ਕਾਲ ਸਭ ਨੂੰ ਕਰ ਰਹੇ ਨੇ ਅੱਗੇ ਇਹਨਾਂ ਦੇ ਅਸੀਂ ਐਂ ਕਰ ਦਾਂਗੇ। ਦੇਖੋ, ਅਸੀਂ ਸਾਨੂੰ ਕੋਈ ਮੌਤ ਤੋਂ ਡਰ ਨਹੀਂ, ਆਪਾਂ ਹੱਕ ਸੱਚ ਨਾਲ ਖੜੇ ਆ, ਰਣਵੀਰ ਸਿੰਘ ਦੇ ਨਾਲ ਖੜੇ ਆ, ਸਾਡਾ ਸਾਰਾ ਪਿੰਡ ਖੜਾ। ਪਰ ਸੱਚ ਨੂੰ ਸੱਚ ਕਹਾਂਗੇ। ਜੋ ਉਹਨਾਂ ਨੇ ਨਜਾਇਜ਼ ਧੱਕੇ ਕੀਤੇ ਆ, ਇਹੋ ਜਿਹੇ ਬੰਦਿਆਂ ਦਾ ਸਰਕਾਰ ਫੜ ਕੇ ਐਨਕਾਊਂਟਰ ਕਰੇ, ਕਿਉਂਕਿ ਉਹਨਾਂ ਕੋਲੇ ਨਜਾਇਜ਼ ਅਸਲੇ। ਸਾਡੀ ਇਹੀ ਮੰਗ ਆ। ਅਸੀਂ ਕਹਿੰਦੇ ਆ ਵੀ ਜੇ ਇਹਨਾਂ ਅਪਰਾਧੀਆਂ ਤੇ ਸਰਕਾਰ ਸਖਤ ਕਾਰਵਾਈ ਕਰੇ ਤਾਂ ਕਿਉਂ ਨਾ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਹੋਵੇ। ਅਸੀਂ ਕੋਈ
ਦੇਖੋ, ਸਰ- ਸਰਕਾਰ ਤਾਂ ਮੁਹਿੰਮ ਚਲਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ, ਪਰਚੇ ਦਰਜ ਹੋਈ ਜਾਂਦੇ ਆ, ਪਿੰਡਾਂ 'ਚ ਵੀ ਵਿਧਾਇਕ ਜਾ ਰਹੇ ਨੇ, ਸਹੁੰ ਵੀ ਖਵਾ ਰਹੇ ਨੇ, ਹੋਰ ਕਾਫੀ ਤੁਹਾਡੇ ਕੋਲ ਕੁਝ ਨਹੀਂ ਹੋ ਰਿਹਾ, ਤੁਹਾਡੇ ਕੋਲ ਪੁਲਿਸ ਹੁੰਦੀ ਨਹੀਂ ਹੈ, ਤੁਹਾਡੀ ਕਾ- ਤੁਹਾਡੀ ਕਿਉਂ ਨਹੀਂ ਕਾਰਵਾਈ ਹੁੰਦੀ?
ਜੀ। ਜੀ। ਹੂੰ। ਹੂੰ। ਦੇਖੋ, ਪੁਲਿਸ ਆਈ ਰਾਤ, ਡੀਐਸਪੀ ਮੈਡਮ ਆਏ ਹਿਨਾ ਗੁਪਤਾ, ਸਾਨੂੰ ਭਰੋਸਾ ਦੇ ਕੇ ਗਏ ਆ, ਕਹਿੰਦੇ ਵੀ ਅਸੀਂ ਜਿਹੜੀ ਬਣਦੀ ਆ ਕਾਰਵਾਈ ਕਰਾਂਗੇ। ਪਰ ਉਹ ਲੋਕ ਸਭ ਕੁਝ ਹੋਣ ਦੇ ਬਾਵਜੂਦ, ਮੀਡੀਆ ਦੀ ਗੱਲ ਹੋਣ ਦੇ ਬਾਵਜੂਦ ਵੀ ਉਹ ਬੰਦੇ ਆ ਜਿਹੜੇ ਸਾਨੂੰ ਥ੍ਰੈਟਸ ਦੇ ਰਹੇ ਨੇ, ਸਾਨੂੰ ਧਮਕੀਆਂ ਦੇ ਰਹੇ ਨੇ। ਤੁਸੀਂ ਦੇਖੋ ਫਿਰ ਉਹ ਬੰਦਾ ਦੀ
ਫਿਰ ਪੁਲਿਸ ਇਹਦਾ ਬਾਅਦ ਪੁਲਿਸ ਨਹੀਂ ਕਾਰਵਾਈ ਕਰੇ ਤੁਹਾਨੂੰ ਇਹਦਾ ਤਾਂ
ਤੇ ਆਬਵੀਅਸ ਜੀ ਗੱਲ ਹੈ ਜੀ, ਹੁਣ ਬੰਦੇ ਕੋਲੇ ਦੇਖੋ, ਇੱਕ ਤਾਂ ਬੰਦਾ ਕ੍ਰਾਈਮ ਕਰਕੇ ਭੱਜ ਗਿਆ ਤੇ ਉਹ ਬੰਦਾ ਫਿਰ ਵੀ WhatsApp ਚਲਾ ਕੇ ਧਮਕੀਆਂ ਦੇਈ ਜਾਂਦਾ ਵੀ ਅਸੀਂ ਤੁਹਾਨੂੰ ਮਾਰ ਦਾਂਗੇ, ਅਸੀਂ ਐਂ ਕਰ ਦਾਂਗੇ। ਤੁਸੀਂ ਫਿਰ ਤੁਸੀਂ ਖੁਦ ਅੰਦਾਜ਼ਾ ਲਾ ਲਓ ਵੀ ਹੋ ਕੀ ਰਿਹਾ ਹੈਗਾ।
ਠੀਕ ਹੈ।
ਹਾਂ, ਫੋਨ ਇਸ ਬੰਦੇ ਦਾ ਫੋਨ ਸੀਗਾ, ਫੋਨ ਵੀ ਚੱਕ ਕੇ ਲੈ ਕੇ ਗਏ, ਉਹਦਾ ਫੋਨ ਦੀ ਲੋਕੇਸ਼ਨ ਵੀ ਆਈ ਹੈ।
ਠੀਕ ਹੈ।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਵੀਰ ਸਿੰਘ, गांव हमारा भाईबख्तौर, डिस्ट्रिक्ट बठिंडा में पड़ता है। अ, रणबीर सिंह जो कि एक साबका आर्मी में अ, थे, एक पेंशन आए थे दो हज़ार तेईस में, ये मिलिट्री में सेवा करके आए हैं, बॉर्डर में अ, देश की सेवा करके आए हैं। लेकिन इनको मिला क्या? इनको आपके सामने इनकी दो, दोनों टांगें हैं जो तोड़ दी गई हैं। इनका कसूर सिर्फ ये है कि इन्होंने ना यूथ को मोटिवेट किया था कि यूथ है ना जो चिट्टा छोड़ के ग्राउंडों में आए, क्योंकि ये खुद स्पोर्ट्समैन कोटे में भर्ती हुए थे। और उन्होंने क्या किया, वो शरेआम बोल के गए कि हमें रोकने वाला कौन है। उन्होंने ये पहली वारदात नहीं की, उन्होंने ये तीसरी वारदात की है। इनके साथ पहले भी दो लड़कों की उन्होंने टांगे तोड़ दी है, उनकी वीडियो भी मैं आपको शेयर कर दूंगा। अ, वो लोग शरेआम कह रहे हैं कि हमारी पुलिस के साथ सेटिंग है, आप उन्हें जो करना है वो कर लो। हमारा गांव है जो पूरा इस वक्त इकट्ठा है, हमारे गांव के जो लोग हैं वो यही यही चाहते हैं कि इनके ऊपर सख्त से सख्त कार्रवाई हो। वो जैसे मैं सुबह भी बात कर रहा था कि देखो, हम अ, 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 किसी भी पार्टी से रिलेटेड नहीं है, लेकिन जैसे एक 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 ना जैसे एग्जाम्पल सेट होती है, जैसे यूपी में इन गुंडों का एनकाउंटर हुआ, पंजाब में ऐसी एक दो वारदातें हो जाए ना तो ये गुंडे चुप कर जाएंगे। लोग हैं ना जो आराम से शांति से अ, रहना पसंद करते हैं, लेकिन ये लोग थ्रेट्स देते हैं, लोगों को मार देंगे, टांगे तोड़ के शरेआम ताड़ तोड़ के गए, फायरिंग करके गए हैं, नजायज असले हैं इनके पास। इन लोगों का हम तो यही मांग करते हैं कि इनकाउंटर हो, इनकी प्रॉपर्टी की जांच हो, जो भी बुलडोजर देखते हैं, जो बुलडोजर है वो चलेगा या नहीं चलेगा देखते हैं। सरकार ने पहले बुलडोजर चलाए, अब यहाँ देखेंगे बुलडोजर चलेगा या नहीं चलेगा।
पुलिस ने क्या कार्रवाई की है अब तक?
पुलिस ने अभी तक कार्रवाई अ, हमारी जैसे बात हुई है कि हम कर रहे हैं, अरेस्ट कर रहे हैं, लेकिन वो लोग थ्रेट्स कर रहे हैं, अभी भी हमें थ्रेट्स दे रहे हैं, मतलब व्हाट्सअप कॉल पे लोगों को थ्रेट्स दे रहे हैं कि हम ऐसे कर देंगे, वैसे कर देंगे। देखो, हम सच के साथ चलेंगे, पहले भी चले थे, आगे भी चलेंगे, हमें मौत का डर नहीं है, लेकिन ऐसा नजायज जो कर रहे हैं ना वो इंसानियत के भी खिलाफ है और कब तक जरेंगे? मार जाएंगे तो कोई बड़ी बात नहीं, पहले भी दुनिया मरी है, लेकिन कब तक सहेंगे, कब तक चुप बैठेंगे? हम यही मांग करते हैं, ऐसे गुंडों का एनकाउंटर करे पुलिस, इनकी इनकी जांच हो, इनके पास पैसा कहाँ से आता है, इन्होंने प्रॉपर्टी कैसे बनाई, सब चीज की जांच हो।
आगे आगे का क्या प्रोसेस रहेगा?
आगे का हमारा प्रोसेस रहेगा, देखते हैं आज का दिन दो तीन बजे तक सारी इनकी जो साबका फौजी यूनियन है वो भी यहाँ पे आके गई है। अ- अगर पुलिस ने कोई सख्त कार्रवाई ना की, हम मीडिया पे भी आपके आगे आगे भी रिक्वेस्ट करेंगे कि ऑल इंडिया पे इस चीज का मुद्दा उठाया जाए और हम रोड, हमारे गांव का रोड भी जाम करेंगे। हमसे जो भी बनती कार्रवाई हमारे पूरे गांव से हुई, हम करेंगे।
ਕੱਲ ਰਾਤ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰਣਵੀਰ ਸਿੰਘ ਨਾਮ ਦਾ ਇੱਕ ਵਿਅਕਤੀ ਹੈ ਜੋ ਕਿ ਪਿੰਡ ਭਾਈਬਖਤੌਰ ਕੋਟਫਤਿਹ ਦਾ ਰਹਿਣ ਵਾਲਾ ਹੈ। ਉਹ ਜਦੋਂ ਆਪਣੇ ਘਰ ਵਾਪਸ ਰਾਤ ਨੂੰ ਆ ਰਿਹਾ ਸੀ ਤਾਂ ਤਿੰਨ ਅਣਪਛਾਤੇ ਵਿਅਕਤੀਆਂ ਨੇ ਆਇਰਨ ਰੋਡਸ ਦੇ ਨਾਲ ਉਹਦੀ ਲੱਤਾਂ ਤੇ ਕਾਫੀ ਸੱਟਾਂ ਮਾਰੀਆਂ, ਜਿਸ ਦੇ ਚਲਦੇ ਉਹ ਸਿਵਲ ਹਸਪੀਟਲ ਐਡਮਿਟ ਹੋ ਗਿਆ। ਉਹਦੇ ਪਰਚਾ ਤੇ ਉਹਦੇ ਸੌਰੀ ਬਿਆਨਾਂ ਤੇ F I R number forty four under section one zero nine, one twenty six two, one hundred fifteen two ਥਾਣਾ ਕੋਟਫੱਤਾ ਰਜਿਸਟਰ ਕੀਤੀ ਗਈ। ਇਹ ਤਿੰਨ ਬੰਦਿਆਂ ਤੇ ਦਰਜ ਕੀਤੀ ਗਈ ਹੈ, ਜਿਹਦੇ ਵਿੱਚੋਂ ਦੋ ਬਾਈ ਨੇਮ ਨੇ। ਉਹਨਾਂ ਵਿੱਚੋਂ ਇੱਕ ਹੈਗਾ ਕੁਲਦੀਪ ਸਿੰਘ ਏਲੀਅਸ ਕਾਲਾ ਤੇ ਗੁਰਪ੍ਰੀਤ ਸਿੰਘ ਏਲੀਅਸ ਪੀਤਾ। ਇਹ ਦੋਨੋਂ ਭਾਈਬਖਤੌਰ ਦੇ ਰਹਿਣ ਵਾਲੇ ਹੈ ਤੇ ਜਿਹੜਾ ਤੀਜਾ ਉਹ ਨਾਮਾਲੂਮ ਹੈ।
ਮੈਡਮ
ਦੇਖੀਏ, ਹੁਣ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਉਹ ਇਹ ਹੈ ਕਿ ਜਿਹੜਾ ਰਣਵੀਰ ਸਿੰਘ ਫੌਜੀ ਸੀਗਾ, ਇਹ ਇੱਕ ਸ- ਸਮਾਜ ਸੇਵੀ ਸੀਗਾ, ਇਹ ਮਾੜੇ ਅਨਸਰਾਂ ਨੂੰ ਰੋਕਦਾ ਸੀਗਾ। ਉਹਦੇ ਚ ਉਹਦੀ ਰੰਜਿਸ਼ ਕਰਕੇ ਹੀ ਇਹ ਸਾਰਾ ਕੁਝ ਹੋਇਆ।
ਮੈਡਮ, ਇਹਦੇ 'ਚ ਗੱਲ ਸਾਹਮਣੇ ਆਈ ਹੈ ਕਿ ਇਹ ਬੰਦੇ ਨਸ਼ੇ ਵੇਚਦੇ ਸੀ?
ਹਾਂਜੀ, ਇਹਨਾਂ ਤੇ ਇਹਨਾਂ ਇਹਨਾਂ ਵਿੱਚ ਜਿਹੜਾ ਇੱਕ ਮੇਨ ਅਕਿਊਜ਼ਡ ਹੈ, ਉਹਦੇ ਉੱਪਰ ਆਲਰੇਡੀ ਚਾਰ ਪਰਚੇ ਦਰਜ ਹੈ, ਦੋ ਐਕਸਾਈਜ਼ ਦੇ, ਦੋ ਐਨਡੀ ਦੇ।
ਨਹੀਂ, ਇਹ ਨਸ਼ੇ ਵੇਚਦੇ ਸੀ ਪਹਿਲਾਂ?
ਵੇਚਦੇ ਸੀ ਤਾਂ ਹੀ ਜੀ ਐਨਡੀ ਦੇ ਮੁਕੱਦਮੇ ਦਰਜ ਹੈ ਉਹਨਾਂ ਤੇ। ਉਹ ਉਹ ਇਸ ਟਾਈਮ ਉਹ ਬੇਲ ਤੇ ਹੀ ਸੀਗਾ ਜਿਹੜਾ ਮੇਨ ਅਕਿਊਜ਼ਡ ਹੈ।
ਬੇਲ ਤੇ ਆ ਕੇ ਵੇਚ ਰਿਹਾ ਸੀ।
ਹਾਂਜੀ।
ਮੈਡਮ, ਹੁਣ ਵੀ ਆਰੋਪ ਉਹਨਾਂ ਦੇ ਵੀ ਇਹ ਪਿੰਡ 'ਚ ਹੁਣ ਵੀ ਸ਼ਰੇਆਮ ਚਿੱਟਾ ਨਸ਼ਾ ਵੇਚਦਾ ਹੈਗਾ, ਪਰ ਕਾਰਵਾਈ ਨਹੀਂ ਹੋ ਰਹੀ।
ਦੇਖੋ, ਜਿਹੜੇ ਲੇਟੈਸਟ ਇਹਦੇ ਤੇ ਐਫ ਆਈ ਆਰ ਹੈ, ਉਹ ਅਪ੍ਰੈਲ ਦੇ ਮੰਥ ਦੀ ਹੈ। ਉਹ ਕਾਰਵਾਈ ਹੋਈ ਹੈ ਤਾਂ ਹੀ ਇਹਦੇ ਤੇ ਐਨਡੀ ਦਾ ਮੁਕੱਦਮਾ ਦਰਜ ਰਜਿਸਟਰ ਹੋਇਆ ਕੋਟਫੱਤੇ ਥਾਣੇ ਦੇ ਵਿੱਚ।
ਉਹਨਾਂ ਨੇ ਇੱਕ ਐਲੀਗੇਸ਼ਨ ਹੋਰ ਵੀ ਲਾਇਆ ਵੀ ਵਾਰ-ਵਾਰ ਕੰਪਲੇਂਟ ਕਰਨ ਦੇ ਬਾਵਜੂਦ ਜਿਹੜਾ ਹੈ ਐਕਸ਼ਨ ਨਹੀਂ ਹੋਇਆ, ਜਿਸ ਕਾਰਨ ਇਹ ਘਟਨਾ ਵਾਪਰੀ ਹੈ।
ਨਹੀਂ ਜੀ, ਇਹ ਹੁਣੇ ਬੇਲ ਤੇ ਆਇਆ, ਜਸਟ ਰੀਸੈਂਟਲੀ ਪੰਦਰਾਂ ਵੀਹ ਦਿਨ ਪਹਿਲਾਂ ਹੀ ਬੇਲ ਤੇ ਆਇਆ।
ਇਸ ਤੋਂ ਪਹਿਲਾਂ ਵੀ ਇਹਨਾਂ ਨੂੰ ਘੇਰਿਆ ਗਿਆ ਸੀ?
ਇਸ ਤੋਂ ਪਹਿਲਾਂ ਇਹਨਾਂ ਦੀ ਅਸੀਂ ਸੱਤ ਇਕਵੰਜਾ ਆਲਰੇਡੀ ਬਹੁਤ ਵਾਰ ਕਰਾ ਚੁੱਕੇ ਹਾਂ ਇਹਨਾਂ ਦੀ ਕੰਪਲੇਂਟ ਦੇ ਬੇਸਿਸ ਤੇ।
ਪਿੰਡ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਆ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਭਰੋਸਾ ਪਿੰਡ ਵਾਸੀਆਂ ਨੂੰ ਦਿੱਤਾ ਗਿਆ? ਕਿਉਂਕਿ ਇੱਕ ਪੋਸਟਰ ਵੀ ਲੱਗ ਗਿਆ ਸੀਗਾ ਵੀ ਪਿੰਡ ਵਿਕਾਊ ਹੈ।
ਦੇਖੋ, ਦਹਿਸ਼ਤ ਦਾ ਮਾਹੌਲ, ਕੱਲ੍ਹ ਦੀ ਇਨਸੀਡੈਂਟ ਤੋਂ ਬਾਅਦ ਮੈਂ ਆਪ ਮੌਕੇ ਤੇ ਗਈ ਸੀ, ਪਿੰਡ ਦੇ ਵਿੱਚ ਗਈ ਸੀ, ਪਿੰਡ ਵਾਲਿਆਂ ਨਾਲ ਅਸੀਂ ਗੱਲ ਕੀਤੀ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਇਆ। ਜੇ ਹੋਰ ਵੀ ਕੋਈ ਵਿਅਕਤੀ ਹੈ ਜਿਹੜੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਆ, ਪਿੰਡ ਦਾ ਮਾਹੌਲ ਖਰਾਬ ਕਰਦੇ ਆ, ਅਸੀਂ ਉਹਨਾਂ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਜ਼ਰੂਰ ਕਰਾਂਗੇ।
ਅੱਜ ਤੁਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ, ਕੀ ਕੁਝ ਬਰਾਮਦ ਹੋਇਆ ਇਹਨਾਂ ਤੋਂ?
ਹਾਲੇ ਤਾਂ ਜੀ ਅ, ਹੁਣ ਤੱਕ ਤਾਂ ਸਿਰਫ ਇੱਕ ਗੱਡੀ ਜਿਹੜੀ ਸਵਿਫਟ ਕਾਰ ਉਹ ਰਿਕਵਰ ਹੋਈ ਹੈ, ਬਾਕੀ ਇਹਨਾਂ ਦੇ ਰਿਮਾਂਡ ਲੈ ਕੇ ਹੋਰ ਰਿਕਵਰੀ ਕਰਾਂਗੇ ਜਿਹੜੇ ਵੈਪਨਸ ਇਹਨਾਂ ਨੇ ਯੂਜ਼ ਕੀਤੇ ਸੀਗੇ।
ਇੱਕ ਗੋਲੀ ਚੱਲਣ ਦੀ ਵੀ ਗੱਲ ਚੱਲੀ ਸੀ, ਉਹਨਾਂ ਨੇ ਫਾਇਰਿੰਗ ਕੀਤੀ ਆ।
ਨਹੀਂ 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 ਜੀ, ਉੱਥੇ ਕੋਈ ਫਾਇਰ ਆਰਮ ਯੂਜ਼ ਨਹੀਂ ਹੋਇਆ।
ਕਿਉਂਕਿ ਜਿਹੜੇ ਪਿੰਡ ਵਾਸੀ ਨੇ, ਅਸੀਂ ਅੱਜ ਉਹਨਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਸਾਨੂੰ ਬਾਈਟ ਦੇ ਕੇ ਗਏ ਆ ਵੀ ਕਾਫੀ ਉਹਨਾਂ ਨੇ ਇੱਕ ਤਰ੍ਹਾਂ ਕਹਿ ਦਈਏ ਵੀ ਘਟਨਾ ਜਦੋਂ ਅੰਜਾਮ ਦਿੱਤਾ ਤਾਂ ਜਿਹੜਾ ਹੈਗਾ ਫਾਇਰਿੰਗ ਵੀ ਕੀਤੀ, ਨਜਾਇਜ਼ ਅਸਲਾ ਵੀ ਸੀ ਉਹਨਾਂ ਕੋਲੇ ਤੇ।
ਨਹੀਂ ਜੀ, ਫਾਇਰਿੰਗ ਕੋਈ ਨਹੀਂ ਹੋਈ ਉੱਥੇ। ਅਸੀਂ ਥੋਰਲੀ ਚੈੱਕ ਕੀਤਾ, ਉੱਥੇ ਕੋਈ ਫਾਇਰ ਯੂਜ਼ ਨਹੀਂ ਹੋਇਆ। ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਚਾਰ ਸਾਰੀ ਚੀਜ਼ਾਂ ਕੰਸੀਡਰ ਕਰਾਂਗੇ। ਜੇ ਸਾਨੂੰ ਲੱਗੇਗਾ ਕਿ ਹੋਰ ਕੁਝ ਹੋਇਆ ਤਾਂ ਆਪਾਂ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।
ਪਿਛੋਕੜ ਕੀ ਹੈ ਜੀ ਇਹਨਾਂ ਦਾ?
ਕਿਹਨਾਂ ਦਾ ਜੀ?
ਤੇ ਜਿਹੜੇ ਬੰਦੇ ਜਿਨ੍ਹਾਂ ਨੇ ਮਾਮਲਾ ਦਰਜ ਕੀਤਾ?
ਇਹ ਹੈਗੇ ਜੀ ਦੋ ਜ- ਅ, ਵਿਅ- ਵਿਅਕਤੀ ਹੈ ਜਿਹੜੇ ਭਾਈਬਖਤੌਰ ਦੇ ਰਹਿਣ ਵਾਲੇ ਹੈ। ਇਹਨਾਂ ਤੇ ਆਲਰੇਡੀ ਮੈਂ ਤੁਹਾਨੂੰ ਦੱਸਿਆ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇੱਕ ਤੇ ਚਾਰ ਪਰਚੇ ਦਰਜ ਹੈ, ਜਿਹਦੇ ਵਿੱਚੋਂ ਦੋ ਐਕਸਾਈਜ਼ ਦੇ ਹੈ, ਦੋ ਐਨਡੀ ਦੇ ਹੈ ਤੇ ਇੱਕ ਉੱਤੇ ਆਰਮਜ਼ ਐਕਟ ਦਾ ਪਰਚਾ ਦਰਜ ਹੈ। ਇਹ ਖੇਤੀਬਾੜੀ ਕਰਦੇ, ਅਨਇੰਪਲੋਇਡ ਜੀ।
ਰਾਣਾ।